ਪੰਜਾਬ ਆ ਪ੍ਰਧਾਨ ਅਮਨ ਅਰੋੜਾ ਦਾ ਵੱਡਾ ਬਿਆਨ ਸਾਹਮਣੇ ਆਇਆ ਅਮਨ ਅਰੋੜਾ ਦਾ ਪ੍ਰਧਾਨ ਬਾਜਵਤ ਤਿੱਖਾ ਹਮਲਾ ਕਾਂਗਰਸ ਸ ਪੰਜਾਬ ਦੇ ਅਧਿਕਾਰੀਆਂ ਦਾ ਅਪਮਾਨ ਕਰ ਰਹੀ ਹੈ ਬਾਜਵਾ ਨੂੰ ਆਪਣੇ ਅੰਦਰ ਸਾਥੀ ਮਾਰਨੀ ਚਾਹੀਦੀ ਅਮਨ ਅਰੋੜਾ ਨੇ ਕਿਹਾ ਸਾਥੀਓ ਕੱਲ ਪੰਜਾਬ ਕੈਬਨਿਟ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਇੱਕ ਫੈਸਲਾ ਕੀਤਾ ਜਿਸ ਦੇ ਵਿੱਚ ਜਿੰਨੀਆਂ ਲੋਕਲ ਹਾਊਸਿੰਗ ਅਥਾਰਟिटीज ਨੇ ਜਿਵੇਂ ਕਿ ਗੁਮਾੜਾ ਗਲਾੜਾ ਜੀਡੀਏ ਉਹਨਾਂ ਦਾ ਚੇਅਰਮੈਨ ਹੈ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਨੇ ਆਪਣੀ ਜਗ੍ਹਾ ਉਹ ਪੰਜਾਬ ਦੇ ਚੀਫ ਸੈਕਟਰੀ ਨੂੰ ਬਣਾਇਆ ਉਸ ਸਮੇਂ ਤੋਂ ਹੀ ਵਿਰੋਧੀ ਪਾਰਟੀਆਂ ਔਰ ਖਾਸ ਕਰਕੇ ਕਾਂਗਰਸ ਦੇ ਬਾਜਵਾ ਸਾਹਿਬ ਔਰ ਰਾਜਵੜਿੰਗ ਉਹ ਇਹ ਭਰਮ ਫਿਲਾਉਣ ਦੀ ਇਹ ਕੂੜ ਪ੍ਰਚਾਰ ਕਰ ਰਹੇ ਨੇ ਕਿ ਜੀ ਇਹਦੇ ਨਾਲ ਮੁੱਖ ਮੰਤਰੀ ਦੀ ਅਥਾਰਟੀ ਨੂੰ ਜਿਹੜਾ ਉਹ ਡਿਮਿਊਟ ਕੀਤਾ ਗਿਆ ਮੈਂ ਇਹਨਾਂ ਮੇਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਚੀਫ ਸੈਕਟਰੀ ਸਭ ਤੋਂ ਉੱਚ ਅਹੁਦਾ ਹੈ 33 ਸਾਲ ਦੀ ਸਰਵਿਸ ਮੌਜੂਦਾ ਚੀਫ ਸੈਕਟਰ ਦੀ ਪੰਜਾਬ ਨੂੰ ਰਹੀ ਹੈ ਤੇ ਇਹਨਾਂ ਅਥਾਰਟिटीज ਦੇ ਵਿੱਚ ਸ਼ਾਮਿਲ ਕਿਹਨੂੰ ਕੀਤਾ ਗਿਆ ਹੈ ਉਹਨਾਂ ਹੀ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਔਰ ਮਿਊਨਿਸਪਲ ਕਮਿਸ਼ਨਰਸ ਨੂੰ ਮੇਰਾ ਸਵਾਲ ਇਹਨਾਂ ਨੂੰ ਇਹ ਹੈ ਕਿ ਉਹ ਲੋਕ ਜਿਹੜੇ ਕਿ ਸੰਵਿਧਾਨਿਕ ਅਹੁਦਿਆਂ ਦੇ ਉੱਪਰ ਬੈਠੇ ਨੇ ਪੰਜਾਬ ਦੀ ਸੇਵਾ ਕਰ ਰਹੇ ਨੇ ਪੂਰੀ ਇਮਾਨਦਾਰੀ ਦੇ ਨਾਲ ਕਰ ਰਹੇ ਨੇ ਜੇ ਤੁਸੀਂ ਉਹਨਾਂ ਅਹੁਦਿਆਂ ਦੇ ਉੱਪਰ ਉਂਗਲਾਂ ਉਠਾਉਂਗੇ ਤੇ ਇਹ ਤੁਸੀਂ ਆਪ ਦੀ ਸਿਆਸੀ ਰੋਟੀਆਂ ਸੇਕਣ ਦੇ ਲਈ ਤੁਸੀਂ ਪੰਜਾਬ ਦਾ ਨੁਕਸਾਨ ਕਰ ਰਹੇ ਹੋ ਔਰ ਫਿਰ ਉਸ ਤੋਂ ਬਾਅਦ ਇਹਨਾਂ ਅਥਾਰਟिटीज ਦੇ ਉੱਪਰ ਜਿਹੜੀ ਮੇਨ ਅਥਾਰਟੀ ਹੈ ਕੂਡਾ ਉਹਦਾ ਬੋਰਡ ਦੇ ਚੇਅਰਮੈਨ ਵੀ ਔਰ ਅਥਾਰਟੀ ਦੇ ਚੇਅਰਮੈਨ ਵੀ ਉਹ ਮੁੱਖ ਮੰਤਰੀ ਪੰਜਾਬ ਹੀ ਰਹਿਣਗੇ ਔਰ ਫਿਰ ਜੋ ਉਹ ਲੋਕਲ ਅਥਾਰਟिटीज ਫੈਸਲੇ ਕਰਨ ਗਿਆ ਉਹ ਫਿਰ ਮੁੜ ਕੇ ਦੁਬਾਰਾ ਪੰਜਾਬ ਕੈਬਨਿਟ ਦੇ ਵਿੱਚ ਆਉਣਗੇ ਜਿਹਦੇ ਹੈਡ ਫੇਰ ਦੁਬਾਰਾ ਪੰਜਾਬ ਦੇ ਮੁੱਖ ਮੰਤਰੀ ਹੋਣਗੇ ਸੋ ਮੇਰੇ ਕਹਿਣ ਦਾ ਮਤਲਬ ਕਿ ਲੋਕਾਂ ਨੂੰ ਸਿਰਫ ਔਰ ਸਿਰਫ ਗੁੰਮਰਾਹ ਕਰਨਾ ਬੇਵਕੂ ਬਣਾਉਣਾ ਅੱਜ ਵਿਰੋਧੀ ਪਾਰਟੀਆਂ ਦਾ ਔਰ ਕਾਂਗਰਸ ਪਾਰਟੀ ਦਾ ਦਾ ਕੰਮ ਬਣ ਚੁੱਕਿਆ ਤੇ ਜਿਹਦੇ ਜ਼ਰੀਏ ਇਹ ਆਪਦੀ ਖਤਮ ਹੋ ਚੁੱਕੀ ਰਾਜਨੀਤੀ ਨੂੰ ਚੁੰਕਾਉਣਾ ਚਾਹੁੰਦੇ ਨੇ ਪਰ ਇਸ ਤਰੀਕੇ ਦੇ ਭਰਮ ਭਲੇਖਿਆਂ ਦੇ ਨਾਲ ਇਸ ਤਰੀਕੇ ਦੇ ਕੂੜ ਪ੍ਰਚਾਰ ਦੇ ਨਾਲ ਇਸ ਤਰੀਕੇ ਦੇ ਝੂਠ ਦੇ ਨਾਲ ਇਹ ਇਹ ਪੰਜਾਬ ਦਾ ਨੁਕਸਾਨ ਕਰ ਰਹੇ ਨੇ ਸੋ ਮੈਂ ਕਿਰਪਾ ਕਰਕੇ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਾ ਬੇਤੁਕੀਆਂ ਵਾਹੀਆਂਤ ਬਿਨਾ ਸਿਰ ਪੈਰ ਦੀਆਂ ਗੱਲਾਂ ਨੇ ਜਿਹੜੀਆਂ ਕੂੜ ਪ੍ਰਚਾਰ ਹੈ ਜਿਹੜਾ ਉਹਨੂੰ ਬੰਦ ਕਰੋ ਤੇ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਪੰਜਾਬ ਦੀ ਸੇਵਾ ਕਰ ਕੰਮ ਕਰ ਰਹੀ ਹੈ ਤੇ ਸਾਨੂੰ ਸਾਡੇ ਕੰਮ ਤੇ ਕਨਸੈਂਟਰੇਟ ਕਰ ਲਓ ਇਹ ਜੇ ਭਰਮ ਭੁਲੇਖਿਆਂ ਦੇ ਵਿੱਚ ਪੰਜਾਬ ਦੇ ਲੋਕ ਤੁਹਾਡੇ ਨਹੀਂ ਆਉਣੇ ਹੈਗੇ